ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਦਕਾ ਸਿੱਖਿਆ ਦੇ ਖੇਤਰ ਵਿੱਚ ਨਵੀਂ ਕ੍ਰਾਂਤੀ ਆਈ ਹੈ। ਇਸ ਕ੍ਰਾਂਤੀ ਨੇ ਸਿਰਫ ਬੁਨਿਆਦੀ ਢਾਂਚੇ ਵਿੱਚ ਸੁਧਾਰ ਨਹੀਂ ਕੀਤਾ, ਬਲਕਿ ਸਿੱਖਿਆ ਦੀ ਗੁਣਵੱਤਾ, ਪਹੁੰਚ ਅਤੇ ਨੌਕਰੀ ਲਈ ਤਿਆਰੀ ਨੂੰ ਵੀ ਵਧਾਇਆ ਹੈ। ਭਾਰਤ ਸਰਕਾਰ ਦੇ ਨੈਸ਼ਨਲ ਅਚੀਵਮੈਂਟ ਸਰਵੇ ਵਿੱਚ ਪੰਜਾਬ ਨੇ ਸਭ ਤੋਂ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਪਹਿਲਾ ਸਥਾਨ ਹਾਸਲ ਕੀਤਾ ਹੈ। ਪ੍ਰਾਈਵੇਟ ਸਕੂਲਾਂ ਵਾਲੀਆਂ ਸਹੂਲਤਾਂ ਸਰਕਾਰੀ ਸਕੂਲਾਂ ਵਿੱਚ ਵੀ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਚੱਲਦਿਆਂ ਸਰਕਾਰੀ ਸਕੂਲਾਂ ਦੇ ਅੱਠ ਸੌ ਵਿਦਿਆਰਥੀਆਂ ਨੇ ਨੀਟ, ਦੋ ਸੌ ਸੱਠ ਵਿਦਿਆਰਥੀਆਂ ਨੇ ਜੇ ਈ ਈ ਮੇਨਸ ਅਤੇ ਚੁਤਾਲੀ ਵਿਦਿਆਰਥੀਆਂ ਨੇ ਜੇ ਈ ਈ ਐਡਵਾਂਸ ਦੀ ਪ੍ਰੀਖਿਆ ਪਾਸ ਕੀਤੀ ਹੈ।
ਪਹਿਲੀ ਵਾਰ ਹੋਇਆ ਸਟੇਟ ਦੇ ਵਿੱਚ ਬੱਚੇ ਸਰਕਾਰੀ ਸਕੂਲਾਂ ਦੇ ਸਕੂਲ ਆਫ ਐਮੀਨੈਂਸ ਦੇ ਨੀਟ ਕਲੀਅਰ ਕਰ ਚੁੱਕੇ ਨੇ। ਅੱਗੇ ਹੁਣ ਕਿਹੜੇ ਕਿਹੜੇ ਕਰੀਅਰ 'ਚ ਜਾਣਾ ਤੁਸੀਂ ਸਾਨੂੰ ਦੱਸ ਹੀ ਦਿੱਤਾ। ਅਸੀਂ ਤੁਹਾਡਾ ਅੱਗੇ ਵੀ ਜਿਵੇਂ ਇੱਥੇ ਤੱਕ ਤੁਹਾਡੀ ਹੈਲਪ ਕੀਤੀ ਹੈ, ਤੁਹਾਡੀ ਉਂਗਲੀ ਛੱਡਦੇ ਨਹੀਂ ਅਸੀਂ ਜਿੰਨੇ ਚਿਰ ਤੁਸੀਂ ਮੰਜ਼ਿਲ ਤੇ ਪਹੁੰਚ ਗਏ। ਐਜੂਕੇਸ਼ਨ ਸਾਡੀ ਪ੍ਰਾਇੋਰਟੀ ਹੈ। ਤੁਸੀਂ ਇੱਕ ਰੋਲ ਮਾਡਲ ਬਣ ਸਕਦੇ ਹੋ ਉਹਨਾਂ ਲਈ ਜਿਹੜੇ ਬੁਰੀ ਸੰਗਤ 'ਚ ਪੈ ਗਏ, ਕਿ ਬੱਚੇ ਜਿਹੜੇ ਨੇ ਉਹ ਐਦਾਂ ਦੇ ਐਗਜ਼ਾਮ ਪਾਸ ਕਰਕੇ ਕਾਮਯਾਬ ਵੀ ਹੋ ਸਕਦੇ ਨੇ।
ਪੂਰੇ ਪੰਜਾਬ ਨੇ ਹੜ੍ਹਾਂ ਦੀ ਮਾਰ ਜਿਹੜੀ ਆ ਕਾਫੀ ਝੇਲੀ ਹੈ। ਜੇ ਗੱਲ ਕਰੀਏ ਜ਼ਿਲ੍ਹਾ ਫਿਰੋਜ਼ਪੁਰ ਦੀ ਤੇ ਇੱਥੇ ਲੋਕਾਂ ਨੂੰ ਕਾਫੀ ਜਿਹੜੀ ਆ ਢਾਹ ਲੱਗੀ ਆ, ਜਿੱਥੇ ਲੋਕਾਂ ਦੀਆਂ ਕਾਫੀ ਜਿਹੜੀ ਇਹ ਕਹਿ ਸਕਦੇ ਆ ਵੀ ਸੈਂਕੜੇ ਏਕੜ ਜਿਹੜੀ ਆ ਫਸਲ ਪੂਰੀ ਤਰ੍ਹਾਂ ਬਰਬਾਦ ਹੋਈ, ਉੱਥੇ ਲੋਕਾਂ ਦੇ ਘਰੇ ਵੀ ਜਿਹੜੇ ਢਹਿ ਢੇਰੀ ਹੋਈ ਹੈ ਤੇ ਸਮਾਜ ਸੇਵੀ ਸੰਸਥਾਵਾਂ ਨੇ ਵੀ ਜਿਹੜੀ ਵੱਧ ਚੜ੍ਹ ਕੇ ਲੋਕਾਂ ਦਾ ਸਹਿਯੋਗ ਕਰਨ ਦੇ ਵਿੱਚ ਆਪਣਾ ਯੋਗਦਾਨ ਦਿੱਤਾ। ਅੱਜ ਤੁਸੀਂ ਦੇਖ ਸਕਦੇ ਹੋ ਵੀ ਐਨ ਆਰ ਆਈ ਵੀਰ ਜਿਹੜੇ ਆ ਪੰਜਾਬੀ, ਉਹਨਾਂ ਨੂੰ ਪੰਜਾਬੀ ਜਿਹੜੇ ਆ ਵੀ ਭਾਵੇਂ ਉਹ ਬਾਹਰ ਬੈਠੇ ਆ ਲੇਕਿਨ ਪੰਜਾਬ ਦੀ ਯਾਦਾਂ ਜਿਹੜੀਆਂ ਉਹ ਨਹੀਂ ਭੁੱਲਦੀਆਂ ਤੇ ਇਹ ਜਿਹੜੀਆਂ ਯਾਦਾਂ ਇਸ ਕਦਰ ਜਿਹੜੀਆਂ ਉਹਨਾਂ ਨੂੰ ਸਤਾ ਰਹੀਆਂ ਸੀਗੀਆਂ ਕਿ ਉਹ ਆਪਣੇ ਬੈਠੇ ਪੰਜਾਬ ਦੇ ਵਿੱਚ ਰਿਸ਼ਤੇਦਾਰਾਂ ਦੇ ਥਰੂ ਪੰਜਾਬੀਆਂ ਦੀ ਮਦਦ ਕਰਨ ਵਾਸਤੇ ਵੀ ਜਿਹੜੇ ਆ ਉਹ ਅੱਗੇ ਆਏ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਰ ਵੀ ਇਹਨਾਂ ਦੇ ਕੀ ਮਨ ਦੇ ਵਿੱਚ ਸੋਚ ਸੀ ਤੇ ਇਹ ਜਿਹੜੀ ਆ ਤੇ ਲੋਕਾਂ ਦੀ ਮਦਦ ਕਰਨ ਵਾਸਤੇ ਜਿਹੜੇ ਅੱਗੇ ਆਏ ਨੇ ਤੇ ਇਹਨਾਂ ਦੇ ਵਿੱਚ ਮਤਲਬ ਕਿ ਇਹਨਾਂ ਦਾ ਕਿਸ ਤਰ੍ਹਾਂ ਦਾ ਮਨ ਸੀਗਾ ਵੀ ਜਿਹੜਾ ਲੋਕਾਂ ਦੀ ਮਦਦ ਕਰਨ ਵਾਸਤੇ ਅੱਜ ਜਿਹੜੀ ਆ ਉਹ ਕੀਤੀ ਜਾ ਰਹੀ ਆ। ਭਾਜੀ, ਜਿਹੜੀ ਹੜ੍ਹਾਂ ਦੇ ਹਾਲਾਤ ਆ ਸਭ ਨੂੰ ਪਤਾ, ਪੰਜਾਬ ਦੇ ਕਾਫੀ ਜਿਹੜੇ ਬੁਰੇ ਹਾਲ ਹੋਏ ਨੇ। ਜੇ ਗੱਲ ਮਤਲਬ ਜੇ ਜ਼ਿਲ੍ਹਾ ਫਿਰੋਜ਼ਪੁਰ ਦੀ ਕੀਤੀ ਜਾਵੇ ਤੇ ਇਹਦੇ ਵਿੱਚ ਵੀ ਲੋਕਾਂ ਦਾ ਕਾਫੀ ਵੱਡਾ ਨੁਕਸਾਨ ਹੋਇਆ ਤੇ ਤੁਸੀਂ ਬਾਹਰ ਬੈਠੇ ਮਤਲਬ ਵੀ ਇੱਥੇ ਦੀ ਲੋਕਾਂ ਦੀ ਜਿਹੜੀ ਸਾਰ ਲਈ ਆ, ਕੀ ਮਨ ਦੇ ਵਿੱਚ ਸੋਚ ਸੀ?
ਹਾਂਜੀ, ਦੇਖ ਕੇ ਦੁੱਖ ਬਹੁਤ ਹੁੰਦਾ ਸੀਗਾ ਬਾਹਰ ਬੈਠਿਆਂ ਨੂੰ ਵੀ ਤੇ ਅਮ, ਪਛਤਾਉਂਦੇ ਸੀ ਕਿ ਕੁਝ ਕਰ ਨਹੀਂ ਸਕਦੇ। ਸੋ ਇੱਥੇ ਆਏ ਤੇ ਬਿਧ ਬਣੀ ਕਿ ਆ ਕੇ ਜਿੰਨੀ ਵੀ ਮਦਦ ਹੋ ਸਕਦੀ ਹੈ, ਤੇ ਜਜ਼ਬਾ ਦੇਖ ਕੇ ਵੀ ਪੰਜਾਬੀਆਂ ਦਾ ਬਹੁਤ ਖੁਸ਼ ਹੋਏ ਕਿ ਜੇ ਜਿਨ੍ਹਾਂ ਨੇ ਹੜ੍ਹਾਂ ਦਾ ਦੁੱਖ ਸਹਾਰਿਆ ਉਹਨਾਂ ਦਾ ਵੀ, ਤੇ ਜਿਹੜੇ ਹੋਰ ਇਲਾਕਿਆਂ ਦੇ ਵਿੱਚ ਵੀ ਬੈਠੇ ਸੀਗੇ ਕਿ ਉਹ ਕਿੰਨੀ ਮਦਦ ਕਰਨਾ ਚਾਹੁੰਦੇ ਆ। ਤੇ ਸੋ ਨਾਲ ਹੋਣ ਦਾ ਮੌਕਾ ਮਿਲਿਆ ਤੇ ਅ, ਅਸੀਂ ਕਿਹਾ ਆਪਣੇ ਵੱਲੋਂ ਵੀ ਜਿ- ਜਿੰਨਾ ਵੀ ਜਿੰਨੀ ਵੀ ਸਹਾਇਤਾ ਹੋ ਸਕਦੀ ਆ, ਅਸੀਂ ਨਾਲ ਆਪ ਆ ਕੇ ਦੇਖ ਕੇ ਤੇ ਨਾਲੇ ਕਰਕੇ ਜਾਈਏ।
ਇਹ ਜਿਹੜੇ ਪਰਿਵਾਰ ਨੇ ਜਿਹੜੇ ਮੰਨੇ ਹੜ੍ਹਾਂ ਦੀ ਮਾਰ ਝੱਲੀ ਆ, ਜਿਨ੍ਹਾਂ ਦਾ ਕਾਫੀ ਵੱਡਾ ਨੁਕਸਾਨ ਹੋਇਆ, ਵੀ ਅਸੀਂ ਦੇਖ ਰਹੇ ਹਾਂ ਵੀ ਮਤਲਬ ਕਿ ਇਹਨਾਂ ਦੇ ਘਰ ਵੀ ਜਿਹੜੇ ਢਹਿ ਢੇਰੀ ਹੋਇਆ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਮਤਲਬ ਕਿ ਇਹ ਲੋਕ ਵਾਕਈ ਪੀੜਿਤ ਆ, ਉੱਥੋਂ ਤੱਕ ਤੁਸੀਂ ਜਿਹੜੀ ਆ ਪਹੁੰਚ ਕੀਤੀ ਅੱਜ?
ਅਸੀਂ ਲੋਕਲ ਸੰਸਥਾਵਾਂ ਨਾਲ ਵੀ, ਅ, ਸਾਡੇ ਚਾਚਾ ਜੀ ਆ ਕੇ ਸਰਵੇ ਵੀ ਕਰਕੇ ਗਏ, ਅ, ਆਪ ਜਿਹੜੇ ਇੱਥੇ ਨਜ਼ਦੀਕ ਅ, ਦੋ ਚਾਰ ਪਿੰਡ ਹੈਗੇ ਆ, ਤੇ ਬਾਕੀ ਜੋ ਦੇਖਣ ਨੂੰ ਵੀ ਮਿਲਿਆ, ਅ, ਸੋ ਉਸ ਤੋਂ ਵੀ ਤੇ ਹੁਣ ਵੀ ਦੇਖਣ ਨੂੰ ਜੋ ਮਿਲ ਰਿਹਾ ਤੇ ਅ, ਉ- ਉਸ ਤੋਂ ਹੀ ਅ, ਪਤਾ ਲੱਗਿਆ ਜੀ।
ਤੁਸੀਂ ਪ੍ਰੇਰਿਤ ਹੋਏ ਹੋ ਮਤਲਬ ਕਿ ਇਹਨਾਂ ਲੋਕਾਂ ਤੋਂ ਜਿਹੜੇ ਸਮਾਜ ਸੇਵੀ ਸੰਸਥਾ ਸੀ ਇਹਨਾਂ ਨੂੰ ਭਾਜੀ ਕੀ ਮਤਲਬ ਕਿ ਤੁਹਾਨੂੰ ਕਿਸ ਤਰ੍ਹਾਂ ਇਹ ਹਾਲਾਤ ਇਹਨਾਂ ਦੇ ਜਿਹੜੇ ਆ ਉਹ ਸਾਹਮਣੇ ਜਿਹੜੇ ਨਜ਼ਰ ਆਏ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਵਾਕਈ ਇਹਨਾਂ ਨੂੰ ਜ਼ਰੂਰਤ ਹੈ ਮਦਦ ਦੀ?
ਮੈਂ ਅ, ਪਰਮਜੀਤ ਸਿੰਘ ਰਾਏਪੁਰ, ਮੈਂਬਰ ਸ਼੍ਰੋਮਣੀ ਕਮੇਟੀ ਅ, ਆਦਮਪੁਰ ਹਲਕਾ ਜਲੰਧਰ, ਐਗਜ਼ੈਕਟਿਵ ਕਮੇਟੀ ਅ, ਸ਼੍ਰੋਮਣੀ ਕਮੇਟੀ। ਅ, ਪਿੱਛੇ ਜਿਹਾ ਮੇਰਾ ਭਤੀਜਾ ਤਨਮਨਜੀਤ ਸਿੰਘ ਢੇਸੀ, ਜਿਹੜਾ ਐਮ ਪੀ ਇੰਗਲੈਂਡ ਤੋਂ ਆ, ਉਹ ਆਏ ਸੀ ਥੋੜ੍ਹੇ ਦਿਨਾਂ ਲਈ, ਪਰ ਉਦੋਂ ਹਾਲਾਤ ਇੰਨੇ ਮਾੜੇ ਨਹੀਂ ਸੀਗੇ। ਉਹ ਜਦੋਂ ਵਾਪਸ ਚਲੇ ਗਏ ਤੇ ਉਹਨਾਂ ਨੇ ਜਾ ਕੇ ਇਹ ਸਾਹਿਬ ਸਿੰਘ ਢੇਸੀ ਆ, ਤਨਮਨਜੀਤ ਸਿੰਘ ਢੇਸੀ ਤੋਂ ਛੋਟੇ ਬ੍ਰਦਰ ਆ ਉਹਨਾਂ ਦੇ, ਅਤੇ ਸਾਡੇ ਨਾਲ ਨਿਸ਼ਾਨਜੀਤ ਸਿੰਘ ਆ, ਇਹ ਵੀ ਯੂਕੇ ਤੋਂ ਹੁਣ ਆਏ ਆ। ਅਤੇ ਫਿਰ ਅ, ਸਾਡੇ ਵੱਡੇ ਭਰਾ ਆ ਜਸਪਾਲ ਸਿੰਘ ਢੇਸੀ, ਤਨਮਨਜੀਤ ਸਿੰਘ ਢੇਸੀ ਦੇ ਅਤੇ ਸਾਹਿਬ ਸਿੰਘ ਢੇਸੀ ਦੇ ਫਾਦਰ ਜਿਹੜੇ, ਉਹ ਸਾਡੇ ਨਾਲ ਹੀ ਖੜ੍ਹੇ ਆ। ਅਤੇ ਇਹ ਸਾਡੇ ਨਾਲ ਭੁਪਿੰਦਰ ਸਿੰਘ ਆ, ਫਿਰ ਗੁਰਬਖਸ਼ ਸਿੰਘ, ਦਰਸ਼ਵੀਰ ਸਿੰਘ ਇਹ ਕੈਨੇਡੇ ਤੋਂ। ਇਹਨਾਂ ਨੇ ਵੀ ਕਿਹਾ ਵੀ ਜਾ ਕੇ ਦੇਖ ਕੇ ਆਓ ਅਤੇ ਸਾਨੂੰ ਦੱਸੋ ਮੌਕੇ 'ਤੇ। ਅਸੀਂ ਕੁਛ ਦਿਨ ਪਹਿਲਾਂ ਇੱਥੇ ਆਏ, ਉਹਨਾਂ 'ਤੇ ਦੇਖਿਆ ਅਤੇ ਅਸੀਂ ਫਿਰ ਫੌਰੀ ਤੌਰ 'ਤੇ ਅੱਜ ਜਿਨ੍ਹਾਂ ਦੇ ਮਕਾਨ ਦੇਖਿਆ ਸੀ ਖਰਾਬ ਆ, ਅਤੇ ਜਿੱਥੇ ਆਪਾਂ ਖਾਣ ਪੀਣ ਦੀਆਂ ਵਸਤਾਂ ਦੇ ਰਹਿੰਦੇ ਸੀ, ਅਤੇ ਅਸੀਂ ਉਹਨਾਂ ਨੂੰ ਕਹਿੰਦੇ ਸੀ ਕਿ ਵੀ ਇੱਥੇ ਇਹਨਾਂ ਦੀ ਮਾਲੀ ਮਦਦ ਥੋੜ੍ਹੀ ਥੋੜ੍ਹੀ ਅੱਜ ਕਰ ਦਿੱਤੀ ਮੌਕੇ 'ਤੇ ਹੀ। ਜਿੱਦਾਂ ਦਾ ਇਹਨਾਂ ਨੂੰ ਮੌਕੇ 'ਤੇ ਦੱਸਿਆ ਕਿਸੇ ਦਾ ਤੀਹ ਪਰਸੈਂਟ ਘਰ ਦਾ ਮਕਾਨ ਖਰਾਬ ਆ, ਦੂਜਾ ਆ, ਜਾਂ ਹੁਣ ਸਕੂਲੇ ਗਏ ਸੀ ਧੀਰਾ ਘਰ ਆ, ਉੱਥੇ ਉਹਨੇ ਕੰਪਿਊਟਰਾਂ ਦਾ ਹੋਰ ਚੀਜ਼ਾਂ ਦੱਸੀਆਂ, ਕਿਸੇ ਦੀ ਵੀਲ ਚੇਅਰ ਬੱਚੇ ਨੂੰ ਚਾਹੀਦੀ ਸੀ। ਅਤੇ ਗ੍ਰੰਥੀ ਸਿੰਘ ਉੱਥੇ ਪੰਜ ਛੇ ਇਕੱਠੇ ਹੋਏ ਸਾਰੇ, ਉਹਨਾਂ ਨੂੰ ਵੀ ਇਹਨਾਂ ਨੇ ਜਿੰਨੀ ਜਿੰਨੀ ਸੇਵਾ ਕਹੀ, ਸਾਰਿਆਂ ਨੇ ਮੌਕੇ 'ਤੇ ਦੇ ਦਿੱਤੀ, ਘਰਾਂ ਲਈ ਵੀ ਮੌਕੇ 'ਤੇ ਦੇ ਦਿੱਤੀ। ਅਤੇ ਆਪਾਂ ਜੇ ਕੋਈ ਆਪਾਂ ਫਿਗਰ ਦਈਏ ਤਾਂ ਉਹ ਤਾਂ ਠੀਕ ਨਹੀਂ ਲੱਗਦਾ ਹੁੰਦਾ ਵੀ ਚੱਲ ਕਹਿਣਾ ਸੇਵਾ ਕਰਕੇ, ਪਰ ਇੱਦਾਂ ਆ ਵੀ ਜੇ ਕੋਈ ਅੱਗੇ ਪੰਜ ਦਸ ਹਜ਼ਾਰ ਦਿੰਦਾ ਸੀ, ਕਹਿਣਾ ਉਦੋਂ ਡਬਲ ਘੱਟੋ ਘੱਟ ਹੋਣੀ ਚਾਹੀਦੀ ਆ ਜਾਂ ਉਦੋਂ ਵੱਧ ਹੋਣੀ ਚਾਹੀਦੀ ਆ। ਅਤੇ ਇਹ ਇੱਦਾਂ ਦਾ ਕਰਕੇ ਜਿੰਨੇ ਵੀ ਅੱਜ ਸਾਡੇ ਸੱਤਰ ਅੱਸੀ ਮੌਕੇ 'ਤੇ ਮਕਾਨਾਂ ਦਾ ਦੇਖ ਕੇ ਕਰ ਗਏ ਅਤੇ ਨੈਕਸਟ ਟਾਈਮ ਫੇਰ ਕਰਾਂਗੇ। ਇਹਦੇ ਵਿੱਚ ਜਿੱਦਾਂ ਕੇਵਲ ਸਿੰਘ ਸਿਆਣ ਫੋਰਮ ਵਰਕ ਯੂਕੇ ਤੋਂ ਆ, ਜਗਦੇਵ ਸਿੰਘ ਸਰਨਿਆ ਨੌਰਚ ਤੋਂ, ਉਹਨਾਂ ਦੇ ਵੀ ਸੁਨੇਹੇ ਆਏ ਸੀ ਵੀ ਮੌਕੇ 'ਤੇ ਦੇਖ ਕੇ ਅਸੀਂ ਵੀ ਇੱਦਾਂ ਦੇ ਕੰਮਾਂ ਲਈ ਕੁਛ ਕਰਾਂਗੇ।
ਵੀ ਕਹਿ ਸਕਦੇ ਹਾਂ ਵੀ ਜਿਹੜੇ ਲੋਕਾਂ ਦਾ ਜਿਹੜੇ ਹਾਲਾਤ ਜਿਹੜੇ ਆ ਵੀ ਉਹ ਖਰਾਬ ਹੋਏ ਨੇ, ਉਹ ਇਹਨਾਂ ਦੀ ਮਾਲੀ ਸਹਾਇਤਾ ਜਿਹੜੀ ਤੁਸੀਂ ਕਰ ਰਹੇ ਹੋ, ਲੇਕਿਨ ਹੋਰ ਵੀ ਜਿਹੜੀ ਅੱਗੋਂ ਉਹ ਕੀਤੀ ਜਾਏਗੀ।
ਹਾਂਜੀ ਹਾਂਜੀ, ਅਸੀਂ ਅਸੀਂ ਇੱਦਾਂ ਦਾ ਨਹੀਂ ਵੀ ਅਸੀਂ ਤਾਂ ਇੰਨਾ ਵੀ ਨਹੀਂ ਚਾਹੁੰਦੇ ਸੀ ਵੀ ਆਹ ਥੋੜ੍ਹੇ ਬਾਹਲੇ ਵੀ ਮੀਡੀਆ 'ਚ ਗੱਲ ਕਰੀਏ, ਪਰ ਸਾਨੂੰ ਤਾਂ ਇੰਨਾ ਆ ਵੀ ਅਸੀਂ ਜੇ ਜਿਹੜੇ ਬੰਦਿਆਂ ਨੇ ਆਪਣੇ ਆਪ ਬਾਹਰੋਂ ਕਿਹਾ ਅਤੇ ਜਿਹੜੀ ਸਾਡੀ ਸੇਵਾ ਆ ਉਹ ਸਹੀ ਥਾਂ ਪਹੁੰਚ ਜਾਵੇ। ਅਸੀਂ ਜਦੋਂ ਉਹਨਾਂ ਨੂੰ ਦੱਸਾਂਗੇ ਵੀ ਅਸੀਂ ਆਹ ਮੌਕੇ 'ਤੇ ਗਏ ਹਾਂ, ਆਹ ਮੀਡੀਆ ਰਾਹੀਂ ਤੁਹਾਡੀ ਗੱਲ ਚੱਲ ਜਾਊਗੀ, ਉਹਦੇ ਨਾਲ ਦੇਖ ਕੇ ਹੋਰ ਵੀ ਜਿਹੜਾ ਸੌ ਦੋ ਸੌ ਬੰਦੇ ਨੇ ਕਰਨਾ ਆ, ਉਹਨਾਂ ਨੂੰ ਪਤਾ ਆ ਵੀ ਸਹੀ ਥਾਈਂ ਇਹ ਇਹ ਜਾਂਦੀ ਆ। ਅਤੇ ਅਸੀਂ ਇੱਦਾਂ ਦਾ ਨਹੀਂ ਗਾ ਵੀ ਅਸੀਂ ਬਾਕੀ ਸਾਰਿਆਂ ਨੂੰ ਹਜ਼ਾਰਾਂ ਤੋਂ ਪੈਸੇ ਇਕੱਠੇ ਕਰੀਏ ਨਾ। ਸਾਡੇ ਇਹ ਜਸਪਾਲ ਸਿੰਘ ਢੇਸੀ ਆ, ਇਹ ਅੱਗੇ ਵੀ ਸਾਰੇ ਸੰਸਥਾ ਨੂੰ ਕਰਦੇ ਰਹਿੰਦੇ ਆ ਅਤੇ ਮੀਡੀਆ ਤੋਂ ਸਾਰੇ ਪਿੱਛੇ ਰਹਿੰਦੇ ਹੁੰਦੇ ਪਰਿਵਾਰ।
ਸਭ ਤੋਂ ਵੱਡੀ ਗੱਲ ਹੈ ਜੀ, ਜਿਹੜੇ ਪੰਜਾਬੀ ਜਿਹੜੇ ਨੇ ਬਾਹਰ ਵੀ ਬੈਠੇ ਨੇ, ਉਹ ਅੱਜ ਵੀ ਜਿਹੜੇ ਆ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਹੋਏ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੂੰ ਜਿਹੜੀ ਆ ਜੇ ਜ਼ਰੂਰਤ ਪੈਂਦੀ ਆ ਤੇ ਉਹਨਾਂ ਦੀ ਸਹੂਲ ਮਤਲਬ ਸਹੂਲਤ ਦੇ ਮੁਤਾਬਿਕ ਜਿਹੜਾ ਉਹਨਾਂ ਦੇ ਪ੍ਰਬੰਧ ਵੀ ਕਰਦੇ ਹੋਏ ਦਿਖਾਈ ਦੇ ਰਹੇ ਤੇ ਉਹਨਾਂ ਦੀ ਮਦਦ ਵੀ ਕਰ ਰਹੇ।
ਹਾਂਜੀ ਹਾਂਜੀ ਹਾਂਜੀ, ਆਹੀ ਗੱਲ ਹੈ। ਹੁਣ ਇੱਥੋਂ ਅਸੀਂ ਮੌਕੇ 'ਤੇ ਇਹਨਾਂ ਨੂੰ ਫੜਿਆ, ਪਰਮਜੀਤ ਸਿੰਘ ਆ, ਇਹ ਗ੍ਰੰਥੀ ਸਿੰਘ ਆ, ਇਹਨੇ ਦੇਖਿਆ ਵੀ ਗੁ ਗੁਰਦੁਆਰਿਆਂ ਸਾਹਿਬ 'ਚ ਮੈਂ ਵੀ ਹੁਣ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਵੀ ਅਸੀਂ ਸਾਲ ਛੇ ਮਹੀਨੇ ਇੱਦਾਂ ਦੇ ਪ੍ਰੋਗਰਾਮ ਨਹੀਂ ਚੱਲਣੇ ਹੁੰਦੇ। ਅਸੀਂ ਜਿੱਥੇ ਗੁਰੂ ਘਰ ਦਾ ਘਰਾਂ ਦਾ ਚਾਹੁੰਦੇ ਹਾਂ ਵੀ ਉਹਨਾਂ ਦਾ ਬਿਲਡਿੰਗਾਂ ਠੀਕ ਹੋਣ ਅਤੇ ਉਹਨਾਂ ਦੇ ਬੱਚੇ ਵੀ ਸਾਡੇ ਜਿਹੜੇ ਅਸੀਂ ਮਹਾਰਾਜ ਦੇ ਵਜ਼ੀਰ ਜਿਹਨਾਂ ਨੂੰ ਕਹਿ ਦਿੰਦੇ ਹਾਂ, ਉਹਨਾਂ ਨੂੰ ਵੀ ਪੂਰੀ ਸੇਵਾ ਹੁਣ ਕੀਤੀ ਵੀ ਆ, ਹੋਰ ਵੀ ਲੋੜ ਪਈ ਤਾਂ ਵੀ ਕਰਾਂਗੇ। ਜਿਹੜੇ ਬਾਕੀ ਵੀ ਆ, ਅਸੀਂ ਜਿੰਨਾ ਕਰ ਸਕੇ ਵੱਧ ਤੋਂ ਵੱਧ ਆਪ ਵੀ ਕਰਾਂਗੇ ਤਾਂ ਨਾਲ ਆਪਣੇ ਵੀਰਾਂ ਤੋਂ ਵੀ ਕਰਾਵਾਂਗੇ।
ਭਾਜੀ, ਇਹਨਾਂ ਗ੍ਰੰਥੀ ਸਿੰਘਾਂ ਬਾਰੇ ਵੀ ਸੋਚਿਆ, ਲੇਕਿਨ ਬਹੁਤ ਘੱਟ ਸੰਸਥਾਵਾਂ ਹੁੰਦੀਆਂ ਜਿਹੜੀਆਂ ਇਹਨਾਂ ਬਾਰੇ ਸੋਚਦੀਆਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰਤ ਹੈਗੀ ਹੈ, ਕਿਉਂਕਿ ਹੜ੍ਹ ਜਿਹੜੇ ਵਰਗੇ ਹਾਲਾਤ ਹੈ ਕਾਫੀ ਤਬਾਹੀ ਮਚਾਈ ਇਹਨਾਂ ਨੇ।
ਬਿਲਕੁਲ ਜੀ। ਅਸਲ ਦੇ ਵਿੱਚ ਦੇਖੋ ਜੀ, ਜਿੱਥੇ ਆਮ ਪਬਲਿਕ ਦਾ ਨੁਕਸਾਨ ਹੋਇਆ ਹੈ, ਉੱਥੇ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਖਾਸ ਕਰਕੇ ਇਹ ਮ, ਸਰਹੱਦੀ ਖੇਤਰ ਪੈ ਜਾਂਦਾ ਵਾ, ਇੱਥੇ ਗੁਰੂ ਘਰ ਦੇ ਜਿਹੜੇ ਗ੍ਰੰਥੀ ਸਿੰਘ ਵੀ ਆ, ਉਹਨਾਂ ਨੂੰ ਕੋਈ ਮੰਥਲੀ ਇਨਕਮ ਨਹੀਂ ਦਿੱਤੀ ਜਾਂਦੀ। ਮਤਲਬ ਆਪਾਂ ਜਿਵੇਂ ਸੈਲਰੀ ਮਹੀਨੇ ਦੀ ਦਿੰਦੇ ਆ, ਉਹ ਸੈਲਰੀ ਨਹੀਂ ਮਿਲਦੀ। ਇਸੇ ਫਸਲ ਤੋਂ ਹੀ ਛੇ ਮਹੀਨਿਆਂ ਬਾਅਦ ਉਹਨਾਂ ਨੂੰ ਪੰਜਾਹ ਕਿਲੋ ਦਾਣੇ ਘਰ ਪ੍ਰਤੀ ਜਿਹੜੇ ਦਿੱਤੇ ਜਾਂਦੇ, ਉਹਦੇ ਨਾਲ ਹੀ ਘਰ ਦਾ ਗੁਜ਼ਾਰਾ ਹੋ ਰਿਹਾ ਸੀਗਾ।
ਹੁਣ ਜੇ ਫਸਲ ਖਰਵਾ ਖਰਾਬ ਹੋ ਗਈ ਆ ਤੇ ਸਿੱਧਾ ਜਿਹਾ ਮਤਲਬ ਇਹ ਹੈ ਕਿ ਉਹਨਾਂ ਨੂੰ ਇੱਕ ਸਾਲ ਤੱਕ ਕੋਈ ਵੀ ਇਨਕਮ ਜਿਹੜੀ ਆ ਉਹ ਪਿੰਡ ਵੱਲੋਂ ਨਹੀਂ ਦਿੱਤੀ ਜਾਏਗੀ। ਉਹਨਾਂ ਨੇ ਫ੍ਰੀ ਦੇ ਵਿੱਚ ਹੀ ਗੁਰੂ ਘਰ ਦੇ ਵਿੱਚ ਸੇਵਾ ਨਿਭਾਉਣੀ ਆ। ਉਹਨਾਂ ਦੇ ਬੱਚੇ ਵੀ ਨੇ, ਪਰਿਵਾਰ ਵੀ ਆ, ਉਹਨਾਂ ਨੇ ਸਾਰੇ ਆਪਣੇ ਘਰ ਦੇ ਵੀ ਕੋਈ ਬਿਮਾਰੀ ਆ ਗਈ, ਕੋਈ ਸੁੱਖ ਦਾ ਕੋਈ ਸਮਾਂ ਆ ਗਿਆ। ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਫਿਰ ਵੀਰ ਜੀ ਹੁਣਾਂ ਨੇ ਜਦੋਂ ਸਾਨੂੰ ਦੱਸਿਆ ਤੇ ਅਸੀਂ ਇਹਨਾਂ ਨੂੰ ਇਹ ਰੈਫਰੈਂਸ ਦਿੱਤਾ ਕਿ ਤੁਸੀਂ ਇਹ ਵੀ ਜਿਹੜੀ ਸੇਵਾ ਹੈ, ਬਹੁਤ ਵੱਡੀ ਸੇਵਾ ਇਹ ਵੀ ਨਿਭਾਈ ਜਾਵੇ।
ਇਹਨਾਂ ਨੇ ਪੂਰਾ ਯੋਗਦਾਨ ਦਿੱਤਾ ਤੁਹਾਨੂੰ?
ਹਾਂਜੀ ਹਾਂਜੀ ਬਿਲਕੁਲ ਜੀ, ਪੂਰਾ ਯੋਗਦਾਨ ਦਿੱਤਾ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਸਾਰੇ ਬੱਚਿਆਂ ਦੀ ਫੀਸਾਂ ਵੀ ਦਿੱਤੀਆਂ ਨੇ, ਨਾਲ ਹੋਰ ਵੀ ਜਿਵੇਂ ਬੱਚਿਆਂ ਦੀ ਔਨਲਾਈਨ ਪੜ੍ਹਾਈ ਹੋ ਰਹੀ ਆ, ਕਲਾਸਾਂ ਨਹੀਂ ਲੱਗ ਰਹੀਆਂ, ਸਕੂਲ ਬੰਦ ਸੀਗੇ ਤੇ ਉਹਦੇ ਵਾਸਤੇ ਮੋਬਾਇਲ ਤੱਕ ਵੀ ਦਿੱਤੇ ਨੇ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਹਰ ਬੈਠੇ ਹੋਏ ਵੀਰਾਂ ਦਾ ਵੀ ਜਿਨ੍ਹਾਂ ਨੇ ਇੰਨਾ ਸਹਿਯੋਗ ਕੀਤਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਤੁਸੀਂ ਸਮਝ ਸਕਦੇ ਆ ਵੀ ਮਤਲਬ ਇਹਨਾਂ ਦੀ ਜਿਹੜੀ ਜ਼ਰੂਰਤ ਹੈਗੀ ਲੋਕਾਂ ਦੀ, ਇਹਨਾਂ ਨੇ ਪੂਰੀ ਕੀਤੀ। ਭਾਜੀ, ਅੱਜ ਕਿੰਨਾ ਕੁ ਤੁਹਾਡਾ ਹੜ੍ਹਾਂ ਨੁਕਸਾਨ ਹੋਇਆ ਜੀ? ਅੱਜ ਜਿਹੜੀ ਆ ਪੂਰਤੀ ਕਿੰਨੀ ਕੁ ਹੋਈ ਹੈ ਲੱਗਦਾ?
ਬਹੁਤ ਜੀ, ਵਾਧੂ ਮਦਦ ਕੀਤੀ ਹੈ ਜੀ। ਹਾਂਜੀ।
ਤੇ ਜਿਹੜਾ ਨੁਕਸਾਨ ਸੀ ਕਿੰਨਾ ਕੁ ਹੋਇਆ ਸੀ?
ਨੁਕਸਾਨ ਤਾਂ ਜੀ ਕਮਰੇ ਕੁਮਰੇ ਡਿੱਗ ਗਏ ਆ ਤੇ ਮੰਨ ਕੇ ਚਲੋ ਕੋਈ ਜ਼ਮੀਨ ਸੀ ਥੋੜ੍ਹੀ ਥੋੜ੍ਹੀ ਜਿਹੜੀ ਬੀਜੀ, ਉਹਦਾ ਫਸਲ ਮਾਰੀ ਗਈ ਜੀ।
ਹੂੰ
ਹਾਂਜੀ।
ਤੁਹਾਨੂੰ ਲੋੜ ਸੀਗੀ ਅੱਜ ਦੇ ਸਮੇਂ ਦੇ ਵਿੱਚ?
ਹਾਂਜੀ।
ਅੱਜ ਦੇ ਸਮੇਂ ਦੇ ਵਿੱਚ ਲੋੜ ਸੀ। ਭੈਣ ਜੀ, ਤੁਹਾਨੂੰ ਕਿੰਨੀ ਕੁ ਲੋੜ ਸੀਗੀ?
ਹਾਂਜੀ, ਬਹੁਤ ਲੋੜ ਸੀ ਸਾਨੂੰ। ਸਾਨੂੰ ਬਹੁਤ ਯੋਗਦਾਨ ਦੇ ਰਹੇ ਆ ਬਾਹਰਲੇ ਵੀਰ ਵੀ, ਵੀਰਾ ਪਰਮਜੀਤ ਵੀ ਬਹੁਤ ਸਾਥ ਦੇ ਰਿਹਾ ਹੈ ਸਾਡਾ।
ਹੂੰ ਹੁਣ ਤੁਸੀਂ ਮਤਲਬ ਆਪਣਾ ਘਰ ਦੁਬਾਰਾ ਖੜਾ ਕਰ ਸਕਦੇ ਹੋ? ਕਿੰਨਾ ਨੁਕਸਾਨ ਹੋਇਆ ਸੀ ਘਰ ਦਾ?
ਵੀਰੇ, ਲੈਂਟਰ ਦੀ ਛੱਤ ਜਿਹੜੀ ਸਾਡੀ ਉਹ ਪਿਛਾਂਹ ਹਟ ਗਈ ਹੈ, ਲੈਂਟਰ ਤੋਂ ਪਿਛਾਂਹ ਹਟ ਗਿਆ ਹੈ, ਲੈਂਟਰ ਦੀ ਕੰਧ ਪਾਟੀ ਹੋਈ, ਉਹ ਬਾਹਰੋਂ ਸਾਰਾ ਕੁਝ ਮਤਲਬ ਕਿ ਲੈਂਟਰ ਜਿਹੜਾ ਸਾਡਾ ਹੈ ਉਹ ਡਿੱਗਣ ਵਾਲਾ ਹੈ।
ਹੂੰ ਸਮਝ ਸਕਦੇ ਆ ਵੀ ਜੇ ਲੋਕਾਂ ਦੇ ਜਿਹੜੇ ਮਕਾਨ ਸੀਗੇ, ਪੱਕੇ ਮਕਾਨ ਬਣਾਏ ਆ, ਉਹ ਵੀ ਡਿੱਗਣ ਦੀ ਕੰਗਾਰ ਤੇ ਸੀਗੇ, ਵੀ ਜਿਨ੍ਹਾਂ ਦੀ ਸਹਾਇਤਾ ਵਾਸਤੇ ਹੁਣ ਐਨ ਆਰ ਆਈ ਵੀਰ ਜਿਹੜੇ ਆ ਵਿਦੇਸ਼ਾਂ ਵਿੱਚ ਬੈਠੇ ਨੇ ਪੰਜਾਬੀ, ਉਹਨਾਂ ਨੇ ਜਿਹੜੀ ਆ ਲੋਕਾਂ ਦੀ ਮਦਦ ਕਰਨ ਵਾਸਤੇ ਇੱਥੇ ਨਿਹਾਲਾ ਲਵੇਰਾ ਪਿੰਡ ਹੈ, ਇਹਦੇ ਹੋਰ ਕਈ ਜਿਹੜੇ ਪਿੰਡ ਹੈਗੇ, ਜਿਹਨੇ ਕਾਫੀ ਜਿਹੜੇ ਪਿੰਡ ਹੈਗੇ ਆ, ਉਹਨਾਂ ਦੀ ਜਿਹੜੀ ਮਦਦ ਕਰਨ ਵਾਸਤੇ ਅੱਗੇ ਆਏ ਤੇ ਉਹਨਾਂ ਨੂੰ ਮਾਲੀ ਜਿਹੜੀ ਆ ਉਹ ਸਹਾਇਤਾ ਕੀਤੀ ਆ। ਵੀਰ, ਇਸ ਇਲਾਕੇ ਦੇ ਵਿੱਚ ਕਿੰਨੇ ਕੁ ਪਿੰਡ ਹੈਗੇ ਆ?
ਇੱਥੇ ਤੋਂ ਚਾਰ ਪੰਜ ਪਿੰਡ ਹੀ ਆ ਨਾਲ ਨਾਲ ਸਾਰੇ ਇੱਧਰ ਜੀ।
ਠੀਕ ਹੈ।
ਹਾਂਜੀ, ਉਹ ਕਾਲੇ ਕੀ, ਬੰਡਾਲਾ, ਟੱਲੀ, ਤੀਰਾ ਘਰ ਤੇ ਨਿਹਾਲਾ ਲਵੇਰਾ।
ਕਿਹੜੇ ਕਿਹੜੇ? ਹੂੰ ਹੂੰ ਇਹ ਸਾਰੇ ਪਿੰਡ
ਇਹ ਸਾਰਿਆਂ ਦੇ ਨੁਕਸਾਨ ਹੋਇਆ, ਇਹਨਾਂ ਪਿੰਡਾਂ ਸਾਰੇ ਦੇ ਨੁਕਸਾਨ ਹੋਏ, ਫਸਲਾਂ ਮਰ ਗਈਆਂ, ਕਈਆਂ ਦੇ ਘਰ ਢਹਿ ਗਏ।
ਹੁਣ ਹੂੰ ਹੁਣ ਜਿਹੜੀ ਮਦਦ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ ਵੀ ਹੁਣ ਥੋੜ੍ਹੀ ਰਾਹਤ ਮਿਲੇਗੀ ਤੁਹਾਨੂੰ?
ਬਿਲਕੁਲ ਜੀ, ਹਾਂਜੀ।
ਇਹ ਜਿਹੜੀ ਇਸ ਮਦਦ ਦੇ ਨਾਲ ਇਹ ਦੁਬਾਰਾ ਆਪਣੇ ਜਿਹੜੇ ਆ ਘਰ ਹੈ ਉਹ ਖੜੇ ਕਰ ਸਕਣਗੇ ਤੇ ਇਹਨਾਂ ਨੂੰ ਵੱਡੀ ਜਿਹੜੀ ਸਹੂਲਤ ਹੈ ਪੰਜਾਬੀ ਵੀਰਾਂ ਨੇ ਜਿਹੜਾ ਵੀ ਵਿਦੇਸ਼ਾਂ ਤੋਂ ਇੱਥੇ ਜਿਹੜੀ ਉਹ ਭੇਜੀ ਹੈ, ਜੋ ਦਿਖਾਉਂਦੀ ਹੈ ਵੀ ਕਿਸ ਤਰ੍ਹਾਂ ਜਿਹੜਾ ਦਰਦ ਹੈਗਾ ਉਹ ਵਿਦੇਸ਼ਾਂ ਵਿੱਚ ਬੈਠੇ ਪੰਜਾਬੀਆਂ ਦੇ ਹਿਰਦਿਆਂ ਵਿੱਚ ਵੀ ਜਿਹੜਾ ਹੁੰਦਾ, ਜਦੋਂ ਇਹੋ ਜਿਹੇ ਜਿਹੜੇ ਹਾਲਾਤ ਬਣਦੇ ਆ, ਹੜ੍ਹਾਂ ਵਰਗੇ ਜਿਹੜੀ ਤਬਾਹੀ ਵਰਗੇ ਹਾਲਾਤ ਜਦੋਂ ਬਣਦੇ ਆ, ਇਹਨਾਂ ਦੀ ਮਦਦ ਕਰਨ ਵਾਸਤੇ ਇਹ ਲੋਕ ਜਿਹੜੇ ਆ ਇੱਥੇ ਪਹੁੰਚੇ ਆ ਤੇ ਇਹਨਾਂ ਦੀ ਮਦਦ ਜਿਹੜੀ ਆ ਮਾਲੀ ਉਹ ਕੀਤੀ ਜਾ ਰਹੀ ਹੈ। ਤੇ ਹੋਰ ਵੀ ਇਹਨਾਂ ਨੇ ਆਸ਼ਵਾਸਨ ਦਿੱਤਾ ਵੀ ਹੋਰ ਵੀ ਕਈ ਲੋਕਾਂ ਨੂੰ ਜਿੱਥੇ ਵੀ ਜ਼ਰੂਰਤ ਪਈ ਉੱਥੇ ਹੀ ਜਿਹੜਾ ਇਹਨਾਂ ਦੀ ਮਦਦ ਕਰਨ ਵਾਸਤੇ ਇਹ ਅੱਗੇ ਆਣਗੇ ਤੇ ਉਹਨਾਂ ਦੀ ਜਿਹੜੀ ਮਦਦ ਕਰਨ ਵਿੱਚ ਸਭ ਤੋਂ ਪਹਿਲਾਂ ਪਹਿਲ ਜਿਹੜੀ ਆ ਉਹ ਕੀਤੀ ਜਾਵੇਗੀ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.